ਮਾਨਯੋਗ ਸੀਐਮ ਪੰਜਾਬ ਸਾਹਿਬ ਅਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਤੇ ਦੇਸ਼ਾ ਹੇਠ ਜੁਰਮ ਦੇ ਖਿਲਾਫ ਜ਼ੀਰੋ ਟੋਲਰੈਂਸ ਲੈਂਦੇ ਹੋਏ ਜਿਹੜੀ ਪੰਜਾਬ ਪੁਲਿਸ ਕੰਮ ਕਰ ਰਹੀ ਹੈਗੀ ਹੈ ਇਹਦੀ ਲੜੀ ਦੇ ਵਿੱਚ ਹੀ ਤਰਨਤਾਰਨ ਪੁਲਿਸ ਨੂੰ ਕੱਲ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਵਿਦੇਸ਼ ਬੈਠੇ ਜਿਹੜੇ ਗੈਂਗਸਟਰ ਹੈ ਉਹਨਾਂ ਵੱਲੋਂ ਜਿਹੜਾ ਫਿਰੋਤੀ ਦਾ ਜਿਹੜਾ ਇੱਕ ਜਿਹੜਾ ਗੁੱਟ ਚਲਾਇਆ ਜਾਂਦਾ ਸੀਗਾ ਉਹਦਾ ਅਸੀਂ ਪਰਦਾਫਾਸ਼ ਕੀਤਾ ਹੈਗਾ ਤਰਨਤਾਰਨ ਪੁਲਿਸ ਨੂੰ ਜਿਹੜਾ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਗਰੁੱਪ ਹੈਗਾ ਜਿਹੜਾ ਬਾਰ-ਬਾਰ ਵੱਖ-ਵੱਖ ਥਾਵਾਂ ਤੇ ਇੱਕ ਵਿਦੇਸ਼ੀ ਬੈਠੇ ਗੈਂਗਸਟਰ ਦੇ ਕਹਿਣ ਤੇ ਫਿਰੋਤੀਆਂ ਵੀ ਮੰਗਦਾ ਹੈਗਾ ਤੇ ਇਹਨਾਂ ਨੇ ਸਾਡੇ ਤਰਨਤਾਰਨ ਨੇਮ ਚ ਵੱਖ-ਵੱਖ ਥਾਵਾਂ ਤੇ ਫਾਇਰਿੰਗ ਦੀ ਵਾਰਦਾਤਾਂ ਵੀ ਕੀਤੀਆਂ ਇਹਦੇ ਉੱਤੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਤਰਨਤਾਰਨ ਪੁਲਿਸ ਵੱਲੋਂ ਜਿਹੜੇ ਐਸਪੀ ਡੀ ਸਾਹਿਬ ਡੀਐਸਪੀ ਡੀ ਇੰਚਾਰਜ ਸੀਆਈਏ ਤੇ ਐਸਐਚਓ ਸਦਰਪੱਟੀ ਵੱਲੋਂ ਕਾਰਵਾਈ ਕਰਦੇ ਹੋਏ ਖੂਫੀਆ ਇਨਫੋਰਮੇਸ਼ਨ ਦੇ ਬੇਸ ਤੇ ਇੱਕ ਸਪੈਸ਼ਲ ਨਾਕਾਬੰਦੀ ਕੀਤੀ ਗਈ ਆ ਦੌਰਾਨੇ ਗਸ਼ਤ ਸਾਨੂੰ ਦੋ ਸ਼ੱਕੀ ਬੰਦੇ ਮਿਲੇ ਜਿਹੜੀ ਇਮੀਡੀਏਟਲੀ ਰੋਕੇ ਉਹਨਾਂ ਨੂੰ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ ਜਿਹਦੇ ਵਿੱਚ ਡਰ ਕੇ ਉਹਨਾਂ ਨੇ ਜਿਹੜੀ ਜਵਾਬੀ ਫਾਇਰ ਪੁਲਿਸ ਤੇ ਕਰ ਦਿੱਤੇ ਜਵਾਬੀ ਫਾਇਰ ਹੋਣ ਤੇ ਇਮੀਡੀਏਟਲੀ ਜਿਹੜੀ ਪੁਲਿਸ ਵੱਲੋਂ ਆੜ ਲਈ ਗਈ ਤੇ ਆਪਣੇ ਆਪਣੇ ਬਚਾਅ ਦੇ ਵਿੱਚ ਸੈਲਫ ਡਿਫੈਂਸ ਦੇ ਵਿੱਚ ਜਿਹੜਾ ਫਾਇਰ ਕਰਦੇ ਹੋਏ ਇਨਾਂ ਤੋਂ ਜਿਹੜਾ ਇੱਕ ਅਕਿਊਜ਼ਡ ਹੈ ਪਵਨਦੀਪ ਸਿੰਘ ਪੁੱਤਰ ਚਗਮੋਹਨ ਸਿੰਘ ਵਾਸੀ ਬਲੇਰ ਰੋਡ ਠਿੱਖੀਵਿੰਡ ਇਹਦੇ ਜਿਹੜੇ ਇੱਕ ਫਾਇਰਮ ਇੰਜਰੀ ਹੋਈ ਹੈ ਇਹਦੇ ਲੱਤ ਤੇ ਗੋਲੀ ਵੱਜੀ ਹੈਗੀ ਹੈ ਤੇ ਦੂਜਾ ਮੁੰਡਾ ਜਿਹੜਾ ਉਹਦੇ ਨਾਲ ਸੀਗਾ ਜਿਹੜਾ ਕਿ ਜੂਵినਾਈਲ ਹੈਗਾ ਹੈ ਉਹਨੂੰ ਵੀ ਅਸੀਂ ਐਪਰੀਹੈਂਡ ਕਰ ਲਿਆ ਹੈਗਾ ਇਸ ਵਾਰਦਾਤ ਦੇ ਉੱਤੇ ਇਮੀਡੀਏਟਲੀ ਜਿਹੜੀ 18 ਤੇ 19 ਰਾਤ ਦੇ ਵਿੱਚ ਹੋਇਆ ਹੈ ਮੁਕੱਦਮਾ ਨੰਬਰ 97 ਜੇਰਤਾਰਾ 109 ਤੇ 35 ਭਾਰਤੀਏ ਨਾਗਰਿਕ ਸੰਹਿਤ ਨਾਗਰੀ ਸੰਹਿਤਾ ਅਤੇ ਆਮ ਸੈਕਟ ਦੇ ਤਹਿਤ ਜਿਹੜਾ ਮੁਕਦਮਾ ਜਿਹੜਾ ਦਰਜ ਕਰ ਲਿਆ ਗਿਆ ਹੈਗਾ ਤੇ ਜਿਹੜੇ ਇਹ ਮੁਜਰਮ ਹੈਗੇ ਇਹ ਜਿਹੜੇ ਜੇਰੇ ਇਲਾਜ ਹੈਗੇ ਆ ਮੋਢਲੀ ਪੁੱਛਕਿਸ ਚ ਇਹ ਗੱਲ ਸਾਹਮਣੇ ਆਈ ਹੈਗੀ ਹੈ ਕਿ ਆਹ ਬੰਦੇ ਇਸ ਇਲਾਕੇ 'ਚ ਜਿਹੜਾ ਵੇਟ ਕਰ ਰਹੇ ਸੀਗੇ ਤੇ ਇਹਨਾਂ ਨੇ ਇਸ ਇਲਾਕੇ ਦੇ ਵਿੱਚ ਇੱਕ ਮੋਟਰਸਾਈਕਲ ਦੀ ਖੋ ਕਰਕੇ ਆ ਕੋਈ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਮੌਕੇ ਤੇ ਅरेस्ट ਦੌਰਾਨ ਇਹਨਾਂ ਕੋਲੋਂ ਦੋ ਜਿਹੜੇ ਵੈਪਨ ਬਰਾਮਦ ਹੋਏ ਐ ਇੱਕ ਜਿਹੜਾ ਸੋਫਿਸਟੀਕੇਟਿਡ ਗਲੌਕ 9mm ਵੈਪਨ ਜਿਹੜਾ ਮੇਡ ਇਨ ਆਸਟਰੀਆ ਸਮੇਤ ਮੈਗਜ਼ੀਨ ਤੇ ਇੱਕ ਜ਼ਿੰਦਾ ਰੌਣ ਤੇ ਦੋ ਚਲੇ ਹੋਏ ਖੋਲ ਬਰਾਮਦ ਹੋਏ ਐ ਇਸ ਤੋਂ ਇਲਾਵਾ ਇੱਕ ਨਜਾਇਜ਼ ਦੇਸੀ ਪਿਸਟਲ ਜਿਹੜਾ 32 ਬੋਰ ਸਮੇਤ ਅਥ ਲੋਂਦ ਜਿਹੜੇ ਇਹਨਾਂ ਕੋਲੋਂ ਬਰਾਮਦ ਹੋਏ ਐ ਦੁਰਾਨੇਤਾ ਤਿੱਛ ਇਹਨਾਂ ਤੋਂ ਮੋਢਲੀ ਪੁੱਛ ਕੇ ਤੇ ਕੋਈ ਜਿਹੜੀ ਵਾਰਦਾਤਾਂ ਆ ਤਰਨ-ਤਰਨ ਦੇ ਵਿੱਚ ਇਹਨਾਂ ਨੇ ਕੀਤੀਆਂ ਉਹ ਵੀ ਟ੍ਰੇਸ ਹੋਈਆਂ ਇਹਦੇ ਵਿੱਚ ਮੁਕਦਮਾ ਨੰਬਰ 70 ਮਿਤੀ 12 8 2024 ਜੁਰਮ 109 308 4 111 120ਬੀ ਡੀਐਨਐਸ ਤੇ 25 ਆਮਜ਼ ਐਕਟ ਥਾਣਾ ਬਲਟੋਹਾ ਵਿੱਚ ਦਰਜ ਸੀਗਾ ਜਿਹਦੇ ਵਿੱਚ ਇੱਕ ਬਲਟੋਹਾ ਦੇ ਵਿੱਚ ਇੱਕ ਦੁਕਾਨ ਦੇ ਉੱਤੇ ਮੋਦੀਖਾਨੇ ਉੱਤੇ ਜਿਹੜੀ ਫਾਇਰਿੰਗ ਇਹਨਾਂ ਨੇ ਕੀਤੀ ਸੀਗੀ ਦੂਜਾ ਮੁਕੱਦਮਾ ਨੰਬਰ 73 ਮਿਤੀ 18/7/2024 125 BNS ਤੇ ਆਮ ਜੈਕਟ ਸਦਰ ਪੱਟੀ ਦਰਜ ਹੋਇਆ ਸੀ ਜਿੱਥੇ ਪਿੰਡ ਚੂਸਲੇਵੜਵੇ ਵਿੱਚ ਇੱਕ ਡਾਕਟਰ ਸਾਹਿਬ ਦੇ ਉੱਤੇ ਜਿਹੜੀ ਇਹਨਾਂ ਵੱਲੋਂ ਫਾਇਰਿੰਗ ਕੀਤੀ ਗਈ ਸੀ ਤੀਜਾ ਮੁਕੱਦਮਾ ਟਰੇਸ ਹੋਇਆ ਹੈਗਾ ਮੁਕੱਦਮਾ ਨੰਬਰ 99 ਮਿਤੀ 3/9/2024 ਜਿਹੜਾ ਜੁਰਮ 308 2 308 4 125 351 BNS ਤੇ ਆਮ ਜੈਕਟ ਦੇ ਤਹਿਤ ਸਦਰ ਪੱਟੀ ਦੇ ਵਿੱਚ ਦਰਦ ਹੋਇਆ ਹੈ ਇਹਦੇ ਵਿੱਚ ਦੋਸ਼ੀਆਂ ਨੇ ਜਿਹੜਾ ਘਰਿਆਲੇ ਦੇ ਵਿੱਚ ਇੱਕ ਸੁਨਿਆਰੀ ਦੀ ਦੁਕਾਨ ਤੇ ਵੀ ਫਾਇਰਿੰਗ ਕੀਤੀ ਸੀਗੀ ਚੌਥਾ ਇਹਨਾਂ ਤੋਂ ਇੱਕ ਅਸੀਂ ਜਿਹੜਾ ਤਫ਼ਤੀਸ਼ਰਾਂ ਨੇ ਇੱਕ ਵੀਡੀਓ ਵੀ ਸਾਨੂੰ ਮਿਲਿਆ ਸੀਗਾ ਜਿਹਦੇ ਵਿੱਚ ਇੱਕ ਜਿਹੜੇ ਨਾਗਰਿਕ ਹੈਗੇ ਆ ਉਹਨਾਂ ਦੀ ਇਹ ਰੈਕੀ ਵੀ ਕਰ ਰਹੇ ਸੀ ਤੇ ਅੱਗੇ ਜਾ ਕੇ ਉਹਨਾਂ ਉੱਤੇ ਵੀ ਜਿਹੜਾ ਇਹਨਾਂ ਨੇ ਜਿਹੜੀ ਵਾਰਦਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਨੀ ਸੀਗੀ ਜਿਹੜਾ ਇਹਨਾਂ ਦੀ ਅਰੈਸਟ ਤੋਂ ਜਿਹੜੇ ਇਲਾਕੇ ਦੇ ਕਾਫੀ ਜਿਹੜੇ ਕੇਸ ਟਰੇਸ ਵੀ ਹੋਏ ਹਨ ਅਤੇ ਆਉਣ ਵਾਲੇ ਸਮੇਂ ਤੇ ਜਿਹੜੀ ਕੋਈ ਇਹ ਵੱਡੀ ਵਾਰਦਾਤ ਕਰਨ ਨੂੰ ਵੀ ਇਹਨਾਂ ਦੇ ਜਿਹੜੇ ਮਨਸੂਬੇ ਸੀਗੇ ਉਹ ਵੀ ਅਸੀਂ ਜਿਹੜੇ ਰੱਦ ਕਰਦੇ ਹਾਂ ਦੋਸ਼ੀਆਂ ਦਾ ਹੰਡ ਰਿਮਾਂਡ ਲਿਆ ਜਾਊਗਾ ਰਿਮਾਂਡ ਲੈਣ ਉਪਰੰਤ ਹੋਰ ਜਿਹੜੀ ਧੁਗਾਈ ਨਾਲ ਇਹਨਾਂ ਦੇ ਸਾਥੀ ਹੈਗੇ ਆ ਉਹਨਾਂ ਸਮੇਤ ਵੀ ਜਿਹੜੀ ਤਫ਼ਤੀਸ਼ ਕੀਤੀ ਜਾਊਗੀ ਤੇ ਬੈਕਵਰਡ ਤੇ ਫਾਰਵਰਡ ਲਿਕਵਿਜਸ ਤੇ ਵੀ ਵਰਕ ਕੀਤਾ ਜਾਊਗਾ ਉਮੀਦ ਕਰਦੇ ਆ ਕਿ ਹੋਰ ਵੀ ਜਿਹੜੀ ਵਾਰਦਾਤਾ ਤੇ ਉਹਨਾਂ ਦੇ ਸਾਥੀ ਕਾਬੂ ਕੀਤੇ ਜਾਣਗੇ ਸਰ ਇਹ ਕਿਹੜੇ ਕਿਹੜੀ ਗੋਟ ਨਾਲ ਹੈਗੇ ਇਸ ਵਾਰ ਨੇ ਗੋਲੀ ਚਲਾਈ ਆ ਉਹ ਇਹ ਕਿੰਨਾ ਦੇ ਕੈਂਟ ਚ ਚਲਾਈ ਪਿੱਛੇ ਕਿਹੜੇ ਗੈਂਗਸਟਰ ਨੇ ਸਰ ਇਹਨਾਂ ਦੇ ਇੱਕ ਵਿਦੇਸ਼ ਬੈਠੇ ਗੈਂਗਸਟਰ ਹੈਗੇ ਆ ਉਹਨਾਂ ਵੱਲੋਂ ਹੀ ਜਿਹੜੀ ਚਲਾਈ ਕੋਈ ਨਾਮ ਸਰ ਟੋਟਲ ਕਿੰਨੇ ਰੌਂਡ ਦੋ ਤਨੇ ਸਰ ਰੌਂਡ ਕੀਤੇ ਆ ਜਾਂ ਪੁਲਿਸ ਵੱਲੋਂ ਕਿੰਨੇ ਟੋਟਲ ਰੌਂਡ ਕਿੰਨੇ ਕੁ ਫਾਇਰ ਹੋਏ ਪੁਲਿਸ ਵੱਲੋਂ ਤਕਰੀਬਨ 6 ਰੌਂਡ ਜਿਹੜੇ ਫਾਇਰ ਹੋਏ ਸਰ ਪਹਿਲਾਂ ਵੀ ਮਾਮਲੇ ਦਰਜ ਇਹਨਾਂ ਦੇ ਕੋਈ ਇਹਨਾਂ ਤੇ ਪਹਿਲਾਂ ਕੋਈ ਮਾਮਲਾ ਨਹੀਂ ਸੀਗਾ ਜਿਹੜਾ ਐਡਲਟ ਹੈਗਾ ਤਕਰੀਬਨ 18 ਸ 17 ਸਾਲ ਤੋਂ 18 ਸਾਲ ਦੇ ਵਿੱਚ ਹੈ ਸਰ ਕਿਹੜੀ ਗੈਂਗ ਦਾ ਸਮਾਨ ਗੈਂਗਸਟਰ ਬਾਲ ਵਿੱਚ ਕਿੰਨਾ ਦੇ ਕਹਿੰਦੇ ਸਾਰੀਆਂ ਮਾਰਦਾਤਾ ਕਰ ਰਹੇ ਸੀ ਔਰ ਕੋਈ ਨਾਮ ਕੋਈ ਸਪੈਸਿਟੀ ਆਪ ਇਹ ਇੱਕ ਕ੍ਰਿਮੀਨਲ ਹੈਗਾ ਇਸ ਏਰੀਆ ਦਾ ਜਿਹੜਾ ਪ੍ਰਭ ਦਾਸੋਵਾਲ ਨਾ ਆਤਾ ਉਹਦੇ ਕਹਿੰਦੇ ਨਾਲ ਹੀ ਕੀਤਾ ਸੀ ਸਰ ਇਹ ਟੋਟਲ ਕਿੰਨੇ ਜਾਨੀ ਜੀ ਹੋਣ ਜਿਹੜੇ ਕੋਈ ਗੁਰੂ ਦੀ ਪਿੱгана ਜਗਮੀ ਆ ਤੇ ਬਾਕੀ ਹੋਰ ਕਿੰਨੇ ਜਾਂ ਹੋਰ ਵੀ ਕੋਈ ਉਹਨਾਂ ਦੇ ਮਗਰ ਹੈਗੇ ਹੋਰ ਵੀ ਨਹੀਂ ਬਿਲਕੁਲ ਅਜੇ ਤਫ਼ਤੀਸ਼ ਦਾ ਪਾਰਟ ਹੈਗਾ ਅਜੇ ਇਹਨਾਂ ਦੇ ਦੋ ਹੀ ਮੇਨ ਬੰਦੇ ਜਿਹੜੇ ਫੜੇ ਹੈਗੇ ਤੇ ਆਪਣੇ ਇਲਾਕੇ ਦੀ ਜਿਹੜੀ ਕਾਫੀ ਵਾਰਦਾਤ ਹੈ ਜਿਹੜੀ ਹੁਣ ਤੱਕ ਟ੍ਰੇਸ ਨਹੀਂ ਹੋਈ ਸੀ ਸਾਰੀ ਅਸੀਂ ਟ੍ਰੇਸ ਕਰ ਲਿਆ ਹੈ ਸਰ ਪਵਨਦੀਪ ਸਿੰਘ ਦੀ ਫੈਮਲੀ ਕਲੇਮ ਕਰਦੀ ਹੈ ਕਿ ਉਹਨਾਂ ਨੂੰ ਘਰੋਂ ਮਦਦ ਕੀਤਾ ਜਾ ਚੁੱਕਾ ਹੈ